ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Pawan Italy ਵਿੱਚ। ਤੇ ਲੈ ਕੇ ਆ ਗਿਆ ਸੈਕੰਡ ਪਾਰਟ ਡੇਰੀ ਫਾਰਮ ਦੇ ਕੰਮ ਦਾ। ਤੇ ਸਵੇਰ ਦੇ ਵੱਜੇ ਨੇ ਮਿੱਤਰੋ ਸਾਢੇ ਤਿੰਨ, ਅਸੀਂ ਆ ਗਏ ਹਾਂ ਕੰਮ ਤੇ। ਤੇ ਹੁਣ ਆਪਣਾ ਕੰਮ ਆਪਾਂ ਸਟਾਰਟ ਕਰ ਦੇਣਾ ਚਾਰ ਵਜੇ ਦੇ ਨਾਲ। ਅੱਜ ਕੰਮ ਆ ਮਿਲਕਿੰਗ ਦਾ, ਆਪਣਾ ਮਿਲਕਿੰਗ ਕਰਨੀ ਆ। ਤੇ ਹੁਣ ਆਪਾਂ ਬਸ ਸਾਰਾ ਸਿਸਟਮ ਸੈੱਟ ਕਰਕੇ ਫਿਰ ਅੱਜ ਮਿਲਕਿੰਗ ਦਾ ਕੰਮ ਕਰਨਾ। ਤੇ ਹਨੇਰਾ ਵਾ, ਤੁਸੀਂ ਦੇਖ ਸਕਦੇ ਹੋ, ਉੱਥੇ ਲਾਈਟਾਂ ਲੱਗੀਆਂ ਨੇ, ਉੱਥੇ ਥੋੜ੍ਹਾ ਤੁਹਾਨੂੰ ਸਾਫ਼ ਦਿਖਦਾ ਹੋਏਗਾ, ਨਹੀਂ ਤਾਂ ਹਨੇਰਾ ਬਹੁਤ ਆ। ਤੇ ਮਿੱਤਰੋ, ਆਹ ਖਲੋਤਾ ਪਿੱਛੇ ਜੌਂਡੀਅਰ। ਤੇ ਖੋਲ੍ਹਦੇ ਹਾਂ ਗੇਟ। ਠੰਡ ਬਹੁਤ ਜ਼ਿਆਦਾ ਹੋ ਗਈ ਹੈ। ਤੇ ਮਿੱਤਰੋ, ਪਹੁੰਚ ਗਏ ਆਪਾਂ। ਤੇ ਹੁਣ ਆਪਾਂ ਕਰਦੇ ਹਾਂ ਥੋੜ੍ਹੀ ਸੈਟਿੰਗ ਇੱਥੇ। ਬਟਨ ਆਪਾਂ ਦੱਬਤਾ ਤੇ ਹੌਲੀ ਹੌਲੀ ਵਲੌਗ ਆਇਆ ਕਰ। ਮਿੱਤਰੋ, ਪਾਣੀ ਵਗੈਰਾ ਆਪਾਂ ਸੈੱਟ ਕਰਤਾ ਸਾਰਾ ਇਸ ਸਾਈਡ, ਇੱਧਰਲੇ ਸਾਈਡ ਤੇ। ਹੁਣ ਪਾਣੀ ਵਗੈਰਾ ਜਿਹੜਾ ਹੈ ਉਹ ਨਿਕਲ ਜੇਗਾ ਸਾਰਾ ਇੱਧਰੋਂ, ਕਿਉਂਕਿ ਚਵਾਈ ਹੋ ਕੇ ਧਵਾਈ ਵੀ ਹੁੰਦੀ ਹੈ ਨਾ, ਤੇ ਧਵਾਈ ਦਾ ਪਾਣੀ ਕੱਢਣਾ ਜ਼ਰੂਰੀ ਹੁੰਦਾ। ਹੁਣ ਅਸੀਂ ਚੱਲੇ ਹਾਂ ਫਰਿੱਜ ਵੱਲ, ਜਿੱਥੇ ਜਿੱਥੇ ਕਿ ਦੁੱਧ ਸਾਰਾ ਇਕੱਠਾ ਕਰਦੇ ਆ, ਇਕੱਠਾ ਹੁੰਦਾ, ਉੱਥੇ ਚੱਲਦੇ ਹਾਂ। ਤੇ ਮਿੱਤਰੋ, ਹਨੇਰਾ ਬਹੁਤ ਆ, ਵਲੌਗ ਪੂਰਾ ਵੇਖੋ ਜਿੰਨਾ ਤੁਹਾਨੂੰ ਸਾਫ਼ ਸਾਫ਼ ਵਧੀਆ ਵਿਖੇਗਾ ਸਾਰਾ ਕੁਛ, ਕਿਉਂਕਿ ਇਸ ਟਾਈਮ ਦਾ ਹਨੇਰਾ ਹੈ ਬਹੁਤ ਜ਼ਿਆਦਾ, ਸਾਢੇ ਤਿੰਨ ਵਜੇ ਆ।
ਤਾਂ ਮਿੱਤਰੋ, ਜਗਾਉਂਦੇ ਆਪਾਂ ਲਾਈਟ। ਤੇ ਇਹ ਆ ਮਿੱਤਰੋ ਫਰਿੱਜ, ਕੋਈ ਐਵੇਂ ਦਾ ਸਿਸਟਮ ਆ। ਆਪਾਂ ਹੁਣ ਇਹਦਾ ਪਾਣੀ ਇੱਧਰੋਂ ਵੀ ਕੱਢਣਾ ਪਾਣੀ। ਓਕੇ ਰਿਪੋਰਟ ਆ। ਇਧਰੋਂ ਵੀ ਆਪਾਂ ਕੰਮ ਸੈੱਟ ਆ ਹੁਣ। ਪਾਣੀ ਆਪਾਂ ਕੱਢਤਾ। ਇਧਰ ਹੁਣ ਆਪਾਂ ਬਾਅਦ ਚੋਂ ਆਵਾਂਗੇ, ਜਦੋਂ ਕਿ ਆਪਾਂ ਮਸ਼ੀਨਾਂ ਲਾਉਣੀਆਂ ਗਾਵਾਂ ਦੇ ਉਦੋਂ ਕੁ। ਹੁਣ ਆਪਾਂ ਚੱਲਦੇ ਹਾਂ ਮੇਨ ਸਿਸਟਮ ਵੱਲ, ਖੋਲ੍ਹਦੇ ਹਾਂ ਗੇਟ ਤੇ ਜਗਾਉਂਦੇ ਹਾਂ ਲਾਈਟ। ਮਿੱਤਰੋ, ਲਾਈਟਾਂ ਜਗਾ ਦਈਏ। ਚਲੋ ਜੀ, ਸਮਾਨ ਸਾਰਾ ਲੈ ਲਈਏ ਆਪਣਾ, ਚੱਕ ਲਈਏ। ਚਲੋ ਜੀ, ਲੋ ਵੀ ਮਿੱਤਰੋ, ਹੋ ਗਈ ਆਪਣੀ ਐਂਟਰੀ ਅੰਦਰ, ਜਿੱਥੇ ਕਿ ਮਸ਼ੀਨਾਂ ਵਗੈਰਾ ਨੇ। ਇਹ ਸਾਰਾ ਸਿਸਟਮ ਹੋ ਸਕਦਾ ਕਿ ਫੁੱਲ ਵੀਡੀਓ ਨਾ ਬਣਾ ਸਕਾਂ ਮੈਂ, ਪਰ ਕੋਈ ਨਹੀਂ, ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਸਾਰਾ ਕੁਝ ਦੱਸਾਂਗੇ ਫਿਰ, ਜੇ ਨਾ ਬਣਾ ਪਾਏ ਤੇ। ਹੁਣ ਆਪਾਂ ਇੱਥੇ ਵੀ ਕਰਨਾ ਸਿਸਟਮ ਥੋੜ੍ਹਾ ਸੈੱਟ।